ਤੋਂ ਇੱਕ ਦਿਨ ਪਹਿਲਾਂ ਉਸ ਮੁੰਡੇ ਨੇ ਮਨਾ ਕਰ ਦਿੱਤਾ ਕਿ ਮੇਰੀ ਮੰਮੀ ਨਹੀਂ ਮੰਨਦੀ ਹੈਗੀ।
ਸਤਿ ਸ਼੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਹੈ? ਉਮੀਦ ਕਰਦਾ ਕਿ ਤੁਸੀਂ ਸਾਰੇ ਹੀ ਠੀਕ ਠਾਕ ਹੋਵੋਗੇ। ਦੋਸਤੋ, ਜਿਵੇਂ ਕਿ ਆਪਾਂ ਨੂੰ ਪਤਾ ਹੀ ਹੈ ਕਿ ਅੱਜ ਕੱਲ ਸੋਸ਼ਲ ਮੀਡੀਆ ਦਾ ਜ਼ਮਾਨਾ ਹੈ, ਕੋਈ ਚੀਜ਼ ਪਾ ਦਿੰਦੇ ਆ ਤਾਂ ਸੈਕਿੰਡਾਂ ਦੇ ਵਿੱਚ ਹੀ, ਮਿੰਟਾਂ ਦੇ ਵਿੱਚ ਹੀ ਉਹ ਵਾਇਰਲ ਹੋ ਜਾਂਦੀ ਹੈ। ਉੱਥੇ ਇੱਕ ਮਾਮਲਾ ਸਾਹਮਣੇ ਆਇਆ ਜਿੱਥੇ ਕਿ ਇੱਕ ਕੁੜੀ ਆਪਣੇ ਹਸਬੈਂਡ, ਆਪਣੇ ਘਰ ਵਾਲੇ ਦਾ ਇੰਤਜ਼ਾਰ ਕਰਦੀ ਰਹੀ, ਪਰ ਲਾੜਾ ਬਰਾਤ ਲੈ ਕੇ ਨਾ ਪਹੁੰਚਿਆ। ਪਰ ਕੁੜੀ ਵਾਲਿਆਂ ਵੱਲੋਂ ਸਾਰਾ ਇੰਤਜ਼ਾਮ ਕੀਤਾ ਗਿਆ ਸੀ, ਸਾਰੇ ਰਿਸ਼ਤੇਦਾਰ ਅਤੇ ਸਾਕ ਸੰਬੰਧੀ ਬਰਾਤ ਦਾ ਇੰਤਜ਼ਾਰ ਕਰ ਰਹੇ ਸੀ, ਪਰ ਕੁੜੀ ਦੇ ਬਾਰ-ਬਾਰ ਫੋਨ ਕਰਨ ਤੋਂ ਬਾਅਦ ਵੀ ਲਾੜੇ ਨੇ ਫੋਨ ਨਾ ਚੁੱਕਿਆ। ਉੱਥੇ ਕੁੜੀ ਇਹ ਕਹਿੰਦੀ ਹੋਈ ਨਜ਼ਰ ਆਈ ਕਿ ਇੱਕ ਦਿਨ ਪਹਿਲਾਂ ਮੇਰੀ ਉਹਨਾਂ ਨਾਲ ਗੱਲ ਹੋਈ ਸੀ, ਉਹ ਕਹਿ ਰਹੇ ਸੀ ਕਿ ਮੇਰੇ ਪਰਿਵਾਰ ਵਾਲੇ ਨਹੀਂ ਮੰਨ ਰਹੇ, ਸੋ ਇਸ ਕਰਕੇ ਇਹ ਵਿਆਹ ਨਹੀਂ ਹੋ ਸਕਦਾ। ਪਰ ਉੱਥੇ ਹੀ ਲੜਕੇ ਦੇ ਬਿਆਨ ਸਾਹਮਣੇ ਆਏ ਨੇ ਕਿ ਤਿੰਨ ਸਾਲ ਉਹ ਮੇਰੇ ਰਿਲੇਸ਼ਨ ਵਿੱਚ ਸੀ ਮੇਰੇ ਨਾਲ ਅਤੇ ਮੇਰੀ ਇੱਕ ਕੰਪਨੀ ਸੀ ਜਿਸ ਦੇ ਵਿੱਚ ਉਹ ਮੇਰੇ ਨਾਲ ਕੰਮ ਕਰਦਾ ਸੀ ਅਤੇ ਉਸਨੇ ਮੈਨੂੰ ਕਿਹਾ ਸੀ ਕਿ ਆਪਾਂ ਕੋਰਟ ਮੈਰਿਜ ਕਰਵਾ ਲਈਏ, ਪਰ ਕੋਰਟ ਮੈਰਿਜ ਨੂੰ ਲੈ ਕੇ ਮੈਂ ਠੀਕ ਨਹੀਂ ਸਮਝਿਆ ਅਤੇ ਮੈਂ ਉਸ ਮੁੰਡੇ ਨੂੰ ਕਿਹਾ ਕਿ ਤੁਸੀਂ ਆਪਣੇ ਘਰ ਗੱਲ ਕਰ ਲਓ। ਫਿਰ ਉਹਨੇ ਕਿਹਾ ਕਿ ਮੇਰੇ ਘਰ ਵਾਲੇ ਤਾਂ ਮੰਨੇ ਹੋਏ ਨੇ। ਫਿਰ ਸਾਡੇ ਦੋਵੇਂ ਪਰਿਵਾਰਾਂ ਦੀ ਸਹਿਮਤੀ ਹੋ ਗਈ ਅਤੇ ਬੀਤੇ ਵਿਆਹ ਰੱਖ ਦਿੱਤਾ ਗਿਆ। ਸਾਡੇ ਵੱਲੋਂ ਪੂਰੀਆਂ ਤਿਆਰੀਆਂ ਸੀ, ਪਰ ਉਹ ਮੁੰਡਾ ਨਾ ਪਹੁੰਚਿਆ ਜੋ ਕਿ ਲਾੜਾ ਸੀ। ਅਤੇ ਉਸ ਤੋਂ ਬਾਅਦ ਇਹ ਕਹਿੰਦੇ ਹੋਏ ਨਜ਼ਰ ਆ ਰਹੇ ਮੁੰਡੇ ਵਾਲੇ ਕਿ ਕੁੜੀ ਠੀਕ ਨਹੀਂ ਹੈ, ਕੁੜੀ ਵਾਲਿਆਂ ਤੇ ਗਲਤ ਇਲਜ਼ਾਮ ਲਗਾ ਰਹੇ ਨੇ। ਸੋ ਬਾਕੀ ਆਓ ਲੈ ਚੱਲਦੇ ਹਾਂ ਇਸ ਲਾੜੀ ਵੱਲ, ਲਾੜੀ ਨੇ ਕੀ ਕਿਹਾ ਲਾੜੇ ਨੂੰ ਲੈ ਕੇ। ਸੋ ਬਾਕੀ ਇਹ ਵੀਡੀਓ ਦੇਖਣ ਤੋਂ ਬਾਅਦ ਤੁਹਾਡੇ ਕੀ ਵਿਚਾਰ ਨੇ ਕਿ ਇਦਾਂ ਕਿਸੇ ਨੂੰ ਧੋਖਾ ਦੇਣਾ ਚਾਹੀਦਾ ਹੈ ਵਾਅਦਾ ਕਰਕੇ? ਪਰ ਉੱਥੇ ਜੇਕਰ ਦੇਖੀਏ ਕਿ ਅੱਜ ਕੱਲ ਸਹਿਣਸ਼ੀਲਤਾ ਬਹੁਤ ਘੱਟ ਹੈ, ਅਗਰ ਕੁੜੀ ਨਾ ਚਾਹੁੰਦੇ ਹੋਏ ਵੀ ਕੁਝ ਕਰ ਲਵੇ, ਕੋਈ ਦੁਰਘਟਨਾ ਹੋ ਜਾਵੇ ਤਾਂ ਫਿਰ ਇਸ ਦਾ ਜ਼ਿੰਮੇਵਾਰ ਕੌਣ ਹੋਵੇਗਾ? ਸੋ ਅਜਿਹੀਆਂ ਗੱਲਾਂ ਧਿਆਨ ਦੇ ਵਿੱਚ ਰੱਖਦੇ ਹੋਏ ਕਿਸੇ ਨੂੰ ਵੀ ਇਦਾਂ ਟਰੀਟ ਨਾ ਕਰੋ। ਬਾਕੀ ਆਓ ਲੈ ਚੱਲਦੇ ਹਾਂ ਕੁੜੀ ਦੀ ਇਸ ਵੀਡੀਓ ਵੱਲ। ਵੀਡੀਓ ਦੇਖਣ ਤੋਂ ਬਾਅਦ ਆਪਣੇ ਰਾਏ, ਆਪਣੇ ਵਿਚਾਰ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਸਾਂਝੇ ਕਰਿਓ। ਮਿਲਦੇ ਹਾਂ ਇੱਕ ਹੋਰ ਵੀਡੀਓ ਦੇ ਨਾਲ, ਉਦੋਂ ਤੱਕ ਦੇ ਲਈ ਧੰਨਵਾਦ।
ਦੀ ਰਹਿਣ ਵਾਲੀ ਹਾਂ ਅਤੇ ਮੇਰਾ ਅੱਜ ਵਿਆਹ ਵਾ ਬਾਰਾਂ ਮਾਰਚ ਦੋ ਹਜ਼ਾਰ ਚੌਵੀ ਨੂੰ ਅਤੇ ਮੁੰਡੇ ਦਾ ਨਾਮ ਲਖਵੀਰ ਸਿੰਘ ਆ, ਬਰਨਾਲਾ ਠਿਕਰੀਵਾਲ ਪਿੰਡ ਆ ਉਹਨਾਂ ਦਾ ਅਤੇ ਮੁੰਡੇ ਦੇ ਡੈਡੀ ਦਾ ਨਾਮ ਮੱਖਣ ਸਿੰਘ ਆ, ਮੁੰਡਾ ਆਰਮੀ ਦੇ ਵਿੱਚ ਆ। ਅਤੇ ਬਾਰਾਂ ਮਾਰਚ ਦਾ ਮਤਲਬ ਵਿਆਹ ਸਾਡਾ ਸਾਰਾ ਹੀ ਤੈਅ ਹੋਇਆ ਸੀਗਾ, ਮਤਲਬ ਸਾਰੇ ਦੋਨਾਂ ਦੇ ਪਰਿਵਾਰਾਂ ਵੱਲੋਂ ਸਹਿਮਤੀ ਸੀਗੀ। ਅਤੇ ਵਿਆਹ ਤੋਂ ਮਾਈਆਂ ਤੋਂ ਇੱਕ ਦਿਨ ਪਹਿਲਾਂ ਉਸ ਮੁੰਡੇ ਨੇ ਮਨਾ ਕਰ ਦਿੱਤਾ ਕਿ ਹਾਂ, ਮਨਾ ਵੀ ਨਹੀਂ ਕੀਤਾ, ਉਹਨੇ ਇਹੀ ਗੱਲ ਬੋਲੀ ਆ ਕਿ ਮੇਰੀ ਮੰਮੀ ਨਹੀਂ ਮੰਨਦੀ ਹੈਗੀ। ਉਸ ਤੋਂ ਬਾਅਦ ਉਹਦਾ ਫੋਨ ਬੰਦ ਹੋ ਗਿਆ, ਉਹਨੇ ਗੱਲ ਨਹੀਂ ਕੀਤੀ। ਜਦੋਂ ਅਸੀਂ ਕੋਈ ਨਵੇਂ ਨੰਬਰ ਤੋਂ ਫੋਨ ਲਾਉਂਦੇ ਹਾਂ, ਮੂਹਰੇ ਦੀ ਉਹ ਫੋਨ ਬੰਦ ਕਰੀ ਜਾਂਦਾ ਵਾ, ਬੀਜੀ ਕਰੀ ਜਾਂਦਾ ਵਾ ਨਵੇਂ ਨੰਬਰ ਤੋਂ। ਦੂ ਫਿਰ ਅਸੀਂ ਜਦੋਂ ਉਹਨਾਂ ਦੇ ਘਰ ਗਏ ਹਾਂ ਅਤੇ ਉਹਨਾਂ ਦੀ ਫੈਮਿਲੀ ਵਿੱਚ ਜਿੱਦਾਂ ਮੰਮੀ ਨੇ, ਮੇਰੇ ਬ੍ਰਦਰ ਆ ਭਾਅ ਜੀ, ਅਤੇ ਉਹਨਾਂ ਨੇ ਦਰਵਾਜ਼ਾ ਜਿੱਦਾਂ ਲੋ ਉਹਨਾਂ ਨੇ ਖੜਕਾਇਆ ਅਤੇ ਉਹਨਾਂ ਨੇ ਬੋਲਿਆ ਵੀ ਅਸੀਂ ਗੱਲ ਕਰਨੀ ਆ ਬੈਠ ਕੇ ਹੀ ਸਿਰਫ ਤੁਹਾਡੇ ਨਾਲ, ਕੋਈ ਇੱਦਾਂ ਦੀ ਗੱਲ ਨਹੀਂ ਹੋਈ ਸੀਗੀ। ਉਹਨਾਂ ਦੇ ਡੈਡੀ ਨੇ, ਲਖਵੀਰ ਸਿੰਘ ਦੇ ਡੈਡੀ ਨੇ, ਮੱਖਣ ਸਿੰਘ ਨੇ ਮੰਮੀ ਦੇ ਤਾਂ ਮੂੰਹ 'ਤੇ ਦਰਵਾਜ਼ਾ ਮਾਰਿਆ ਵੀ ਅਸੀਂ ਕੋਈ ਗੱਲ ਨਹੀਂ ਕਰਨੀ, ਤੁਸੀਂ ਤਾਂ ਧੰਦਾ ਕਰਨ ਵਾਲੇ ਆ। ਉਹਨਾਂ ਨੇ ਇਹ ਗੱਲ ਬੋਲੀ। ਫਿਰ ਉਸ ਤੋਂ ਬਾਅਦ ਮੰਮੀ ਦਰਵਾਜ਼ਾ ਖੜਕਾਉਣ ਲੱਗੀ, ਉਹਨਾਂ ਨੇ ਦਰਵਾਜ਼ਾ ਨਹੀਂ ਖੋਲ੍ਹਿਆ। ਫਿਰ ਮੰਮੀ ਨੇ ਤਾਂ ਬੋਲਿਆ ਕਾਫੀ ਉਹਨਾਂ ਨੂੰ, ਪਰ ਉਹਨਾਂ ਨੇ ਦਰਵਾਜ਼ਾ ਨਹੀਂ ਖੋਲ੍ਹਿਆ। ਉਹਨਾਂ ਨੇ ਅੰਦਰ ਬਹਿ ਕੇ ਅੰਦਰ ਫੋਨ ਫਾਨ ਕੀਤੇ ਆ ਅਤੇ ਉਹਨਾਂ ਨੇ ਆਲੇ ਦੁਆਲੇ ਫੋਨ ਕਰਕੇ ਇਹ ਲੋਕਾਂ ਨੂੰ ਮਤਲਬ ਕਾਫੀ ਸੱਦ ਲਿਆ ਆਲੇ ਦੁਆਲੇ ਮੁਹੱਲੇ 'ਚ। ਉਹਨਾਂ ਨੇ ਤਾਂ ਮੁਹੱਲੇ ਵਾਲਿਆਂ ਨੂੰ ਸੱਦਿਆ ਅਤੇ ਜਦੋਂ ਮੁਹੱਲੇ ਵਾਲੇ ਉਹਨਾਂ ਦੇ ਆ ਗਏ ਇਕੱਠੇ, ਪਹਿਲਾਂ ਤਾਂ ਉਹ ਬੈਠੇ ਰਹੇ, ਕਿਸੇ ਨੇ ਕੁਛ ਨਹੀਂ ਬੋਲਿਆ। ਉਹਦੀ ਮੰਮੀ ਕਹਿੰਦੀ ਵੀ ਸਾਡਾ ਮੁੰਡਾ ਤਾਂ ਕਹਿੰਦਾ ਮੈਂ ਬੇਕਸੂਰ ਆ, ਵੀ ਮੇਰਾ ਕੋਈ ਤਾਲੁਕ ਨਹੀਂ ਆ। ਜਦੋਂ ਮੈਂ ਉਹਨਾਂ ਦੀ ਮੰਮੀ ਨੂੰ ਕਿਹਾ, ਜੇ ਤੁਹਾਡਾ ਮੁੰਡਾ ਇੰਨੀ ਗੱਲ ਕਹਿ ਰਿਹਾ, ਮੇਰਾ ਫੋਨ ਚੱਕੇ, ਇੱਕ ਵਾਰੀ ਗੱਲ ਕਵੇ, ਸਾਰਾ ਕੁਛ ਹੋਇਆ, ਉਹਨੇ ਸਾਰੀ ਗੱਲ ਹੋਈ ਆ, ਵੀ ਉਹ ਕਿੱਦਾਂ ਮੁੱਕਰ। ਉਹਨੇ ਸਾਰਾ ਤੈਅ ਕਰਵਾਇਆ ਸੀ, ਦੋਨਾਂ ਪਰਿਵਾਰਾਂ ਵੱਲੋਂ ਹੀ ਹੋਇਆ ਸੀ ਸਹਿਮਤੀ। ਪਹਿਲਾਂ ਉਹਨਾਂ ਦੀ ਫੈਮਿਲੀ ਨਾਲ ਹੀ ਗੱਲ ਹੋਈ ਸੀ, ਫਿਰ ਇੱਧਰ ਫੈਮਿਲੀ ਨਾਲ ਗੱਲ ਹੋਈ। ਪਛਾਣ ਜਿੱਦਾਂ ਮਤਲਬ ਉਹਨਾਂ ਦੀ ਸਿਸਟਰ ਆ, ਉਹਨਾਂ ਦੇ ਥਰੂ ਹੀ ਗੱਲ ਹੋਈ ਸੀਗੀ। ਫਿਰ ਔਨਲਾਈਨ ਅਸੀਂ ਬਿਜ਼ਨਸ ਕਰਦੇ ਸੀ ਸ਼ੇਅਰ ਚੈਟ ਵੈਬਸਾਈਟ 'ਤੇ, ਉਹਦੇ 'ਤੇ ਮੈਂ ਕੰਮ ਕਰਦੀ ਸੀਗੀ, ਮੇਰੀ ਏਜੰਸੀ ਸੀਗੀ ਖੁਦ ਦੀ, ਉਹ ਨਾਲ ਹੀ ਜਿੱਦਾਂ ਕੰਮ ਕਰਦੇ ਸੀਗੇ, ਕਾਫੀ ਟਾਈਮ ਕੰਮ ਕੀਤਾ ਸੀ। ਅਤੇ ਉਸ ਤੋਂ ਬਾਅਦ ਮਤਲਬ ਉਹਨੇ ਇਹੀ ਕਿਹਾ ਮੈਨੂੰ ਦਸੰਬਰ ਦੇ ਵਿੱਚ ਵੀ, ਉਹਨੇ ਲਾਸਟ ਦਸੰਬਰ ਮੰਥ ਦੇ ਵਿੱਚ ਉਹਨੇ ਮੈਨੂੰ ਇਹ ਬੋਲਿਆ ਦੋ ਹਜ਼ਾਰ ਤੇਈ 'ਚ, ਜੱਸ ਵੀ ਆਪਾਂ ਮੈਰਿਜ ਕਰਵਾ ਲੈਂਦੇ, ਕੋਰਟ ਮੈਰਿਜ ਕਰਵਾਉਂਦੇ ਹਾਂ। ਪਰ ਮੈਂ ਉਹਨੂੰ ਕਿਹਾ ਕਿ ਨਹੀਂ, ਮੈਂ ਕੋਰਟ ਮੈਰਿਜ ਨਹੀਂ ਕਰਾਉਣੀ, ਵਿਆਹ ਕਰਵਾਉਣਾ ਵਾ, ਵੀ ਆਪਣੇ ਘਰੇ ਵੀ ਤੂੰ ਗੱਲ ਕਰ ਲੈ ਇਹ, ਮੈਂ ਵੀ ਆਪਣੇ ਘਰੇ ਗੱਲ ਕਰ ਲੈਂਦੀ ਹਾਂ। ਅਤੇ ਉਹਨਾਂ ਨੇ ਇਹ ਗੱਲ ਬੋਲੀ ਆ ਕਿ ਠੀਕ ਆ, ਵੀ ਮੈਂ ਆਪਣੇ ਘਰ ਵੀ ਗੱਲ, ਮੇਰੇ ਘਰ ਦੇ ਤਾਂ ਮੰਨੇ ਹੋਈ ਆ, ਵੀ ਤੂੰ ਆਪਣੇ ਘਰੇ ਗੱਲ ਕਰ ਲੈ। ਮੈਂ ਕਿਹਾ ਹੁਣ ਤੂੰ ਆਪੇ ਇਹ ਗੱਲ ਕਰ ਲਈ, ਵੀ ਮੈਂ ਨਹੀਂ ਗੱਲ ਕਰਨੀ ਹੈਗੀ। ਫਿਰ ਮੈਂ ਆਪਣੀ ਮੰਮੀ ਨੂੰ ਦੱਸਿਆ ਸੀ ਇੱਦਾਂ ਕਰਕੇ। ਫਿਰ ਉਸ ਤੋਂ ਬਾਅਦ ਮੈਂ ਆਪਣੀ ਮੰਮੀ ਦੀ ਗੱਲ ਉਹਨਾਂ ਨਾਲ ਕਰਵਾਈ ਅਤੇ ਉਹਨਾਂ ਨੇ ਗੱਲ ਮੰਮੀ ਨਾਲ ਕੀਤੀ, ਫਿਰ ਮੈਂ ਗੱਲ ਕੀਤੀ ਆ, ਫਿਰ ਉਸ ਤੋਂ ਬਾਅਦ ਉਹਦੇ ਫੈਮਿਲੀ ਨੇ ਗੱਲ ਕੀਤੀ ਆ। ਫਿਰ ਜਿੱਦਾਂ ਹੀ ਮਤਲਬ ਵਿਆਹ ਦਾ ਜਦੋਂ ਅਰੇਂਜਮੈਂਟ, ਜਿਹੜੀ ਤਰੀਕ ਰੱਖੀ ਸੀਗੀ, ਉਹਨਾਂ ਨੇ ਤਰੀਕ ਵੀ ਕਢਵਾਈ ਇਹੀ, ਅਤੇ ਮੈਂ ਉਹਨਾਂ ਨੂੰ ਪੁੱਛਿਆ ਵੀ ਕਿਹੜੀ ਤਰੀਕ ਰੱਖਣੀ ਆ, ਕਹਿੰਦੇ ਬਾਰਾਂ ਮਾਰਚ ਰੱਖਣੀ ਆ, ਵੀ ਪੰਦਰਾਂ ਫਰਵਰੀ ਨੂੰ ਮੈਂ ਛੁੱਟੀ 'ਤੇ ਆ ਜਾਣਾ ਵਾ ਅਤੇ ਤਿੰਨ ਮਹੀਨੇ ਦੀ ਕਹਿੰਦੇ ਛੁੱਟੀ ਆਉਣਾ ਵਾ, ਮੈਂ ਬਠਿੰਡੇ ਦੇ ਵਿੱਚ ਹੀ ਕਹਿੰਦੇ ਮੈਂ ਕੋਠੀ 'ਚ ਉੱਥੇ ਰਹਿਣਾ ਵਾ। ਅਤੇ ਜਿੱਥੇ ਜਦੋਂ ਮਤਲਬ ਉਹ ਆਏ ਸੀ ਪੰਦਰਾਂ ਫਰਵਰੀ ਨੂੰ, ਉਸ ਤੋਂ ਬਾਅਦ ਜਦੋਂ ਉਹਨਾਂ ਨੇ ਮੈਨੂੰ ਵੀਡੀਓ ਕਾਲ ਵਗੈਰਾ ਕੀਤੀ ਆ, ਮਤਲਬ ਘਰ ਵਿੱਚ ਹੀ ਬੈਠੇ ਸੀ, ਕਿਤੇ ਬਾਹਰ ਨਹੀਂ ਸੀਗੇ ਉਹ। ਅਤੇ ਉਸ ਤੋਂ ਬਾਅਦ ਜਿੱਦਾਂ ਹਲਵਾਈ ਦਾ ਜਿਹੜਾ ਵੀ ਸਮਾਨ ਵਗੈਰਾ ਲਿਆਂਦੇ ਆ ਆਪਣੇ ਵਿਆਹ ਦਾ, ਸਾਰਾ ਉਹਨੇ ਏ ਟੂ ਜ਼ੈਡ ਮੈਨੂੰ ਵੀਡੀਓ ਕਾਲ 'ਤੇ ਦਿਖਾਇਆ ਸੀ। ਮੰਮੀ ਨਹੀਂ ਮੰਨਦੇ ਹੈਗੇ, ਵੀ ਮੇਰੀ ਮੰਮੀ ਕਹਿੰਦੀ ਵੀ ਨਹੀਂ, ਅਸੀਂ ਕਰਨਾ ਨਹੀਂ ਹੈਗਾ ਜ ਪਰ ਉਹਦੀ ਮੰਮੀ ਫੈਮਿਲੀ ਇਹ ਗੱਲ ਬੋਲ ਰਹੀ ਆ ਕਿ ਸਾਡਾ ਮੁੰਡਾ ਕਹਿੰਦਾ ਸਾਡਾ ਕੋਈ ਤਾਲੁਕ ਨਹੀਂ ਆ, ਵੀ ਅਸੀਂ ਬਰਾਤ ਲੈ ਕੇ ਨਹੀਂ ਆਉਣਾ ਹੈਗਾ। ਉਹ ਇੱਦਾਂ ਕਹੀ ਜਾਂਦੇ, ਜਦ ਅਸੀਂ ਕਿ ਸਾਡੇ ਸਾਹਮਣੇ ਗੱਲ ਕਰੋ, ਤੁਸੀਂ ਆਪਣੇ ਮੁੰਡੇ ਨੂੰ ਪੇਸ਼ ਕਰੋ, ਅਤੇ ਉਹਨਾਂ ਨੇ ਕੋਈ ਵੀ ਇੱਦਾਂ ਦੀ ਮਤਲਬ ਗੱਲ ਨਹੀਂ ਕੀਤੀ ਵੀ ਨਹੀਂ, ਤੁਸੀਂ ਆਪਣੇ ਫੋਨ ਤੋਂ ਕਰੋ। ਫਿਰ ਜਦੋਂ ਸਵੇਰੇ ਉਹਨਾਂ ਦੇ ਘਰੇ ਗਏ ਆ, ਉਹਨਾਂ ਦੇ ਚਾਰ ਬੰਦੇ ਸੀਗੇ ਜਿਹੜੇ ਉਹਨਾਂ ਨੇ ਹੀ ਘਰੇ ਬੁਲਾਏ ਸੀਗੇ ਅਤੇ ਇੱਕ ਉਹਨਾਂ ਦੀ ਭਾਬੀ ਸੀਗੀ, ਅਤੇ ਉਹਨਾਂ ਚਾਰਾਂ ਨੇ ਹੈ ਨਾ ਪਹਿ ਇੱਦਾਂ ਹੱਥ ਕੁੱਟਮਾਰ ਕਰਨ ਲੱਗ ਗਿਆ। ਉਹਨਾਂ ਨੇ ਪੈ ਮੰਮੀ 'ਤੇ ਵੀ ਹੱਥ ਚੱਕਿਆ, ਮੇਰੇ ਵੀ ਹੱਥ ਚੱਕਿਆ, ਮੇਰੇ ਪੈਰ 'ਤੇ ਸੱਟ ਲੱਗੀ। ਉਹ ਜਿਹੜੀ ਤੁਰਨ ਵਾਲੀ ਖੁੰਡੀ ਹੁੰਦੀ ਆ, ਉਹਦੇ ਨਾਲ ਉਹਨਾਂ ਨੇ ਪੈਰ 'ਤੇ ਮਾਰੀਆਂ, ਬਾਹਾਂ 'ਤੇ ਮਾਰੀਆਂ। ਅੱਜ ਕੋਈ ਗੱਲ ਨਹੀਂ ਹੋਈ, ਉਹਨੇ ਫੋਨ ਹੀ ਬੰਦ ਕੀਤੇ ਹੋਏ, ਕੋਈ ਫੋਨ ਨਹੀਂ ਚੱਕਦੇ, ਫੋਨ ਚੱਕਦਾ ਪਿਆ ਵਾ, ਸਾਰਿਆਂ ਨੇ ਨੰਬਰ ਬਲੋਕ ਕੀਤੇ ਹੋਏ ਆ, ਨੰਬਰ ਚੱਕਣ ਹੀ ਨਹੀਂ ਰਹੇ ਆ। ਫਿਰ ਉਸ ਤੋਂ ਬਾਅਦ ਜਦੋਂ ਅਸੀਂ ਕੰਪਲੇਂਟ ਕੀਤੀ ਆ ਉੱਥੇ, ਜਦੋਂ ਉਹਨਾਂ ਨੇ ਘਰੋਂ ਬਾਹਰ ਕੱਢ ਕੇ ਸਾਨੂੰ ਕੁੱਟਮਾਰ ਕਰਕੇ ਇੱਧਰ ਚੱਕ ਕੇ ਬਾਹਰ ਸਾਨੂੰ ਰੱਖਿਆ, ਉਹਨਾਂ ਨੇ ਗਲੀ ਦੇ ਵਿੱਚ ਲੰਮੇ ਪਾ ਦਿੱਤਾ ਉਹਨਾਂ ਨੇ। ਅਸੀਂ ਪੁਲਿਸ ਬੁਲਾ ਉੱਥੇ ਪੁਲਿਸ ਉਹਨਾਂ ਨੇ ਬੁਲਾਈ, ਪੁਲਿਸ ਵਾਲਿਆਂ ਨੇ ਸਾਡੀ ਵੀਡੀਓ ਵੀ ਬਣਾਈ ਆ ਕਿ ਬਾਹਰ ਉਹਨਾਂ ਨੇ ਸੜਕ 'ਤੇ ਸਾਨੂੰ ਕੁੱਟਮਾਰ ਕਰਕੇ ਲੰਮੇ ਪਾਇਆ। ਜਦੋਂ ਪੁਲਿਸ ਸਾਨੂੰ ਉੱਥੇ ਥਾਣੇ 'ਚ ਲੈ ਗਈ, ਹੋਸਪਿਟਲ ਅਸੀਂ ਗਏ ਹਾਂ, ਅਤੇ ਪਹਿਲਾਂ ਉਹਨਾਂ ਨੇ ਸਾਡੀ ਵੀਡੀਓ ਬਣਾਈ, ਉਹਨਾਂ ਕੋਲ ਸਾਡੀ ਵੀਡੀਓ ਹੈਗੀ ਸੀ ਕੁੱਟਮਾਰ ਦੀ। ਉਸ ਤੋਂ ਬਾਅਦ ਜਦੋਂ ਅਸੀਂ ਉੱਥੇ ਜਾ ਕੇ ਗਏ ਹਾਂ, ਹੁਣ ਜਦੋਂ ਅਸੀਂ ਫੋਨ ਕਰੀਏ ਉਹਨਾਂ ਨੂੰ, ਐਸ ਐਸ ਪੀ ਨੂੰ ਫੋਨ ਕਰੀਏ ਜਾਂ ਉਹ ਥਾਣੇ ਦੇ ਵਿੱਚ ਫੋਨ ਕਰੀਏ, ਤਾਂ ਸਾਡੀ ਵੀਡੀਓ ਵੀ ਸੀ। ਜੇ ਕੋਈ ਬੰਦਾ, ਕੋਈ ਵੀ ਬੰਦਾ ਹੋਵੇ, ਜਨਾਨੀ 'ਤੇ ਕੋਈ ਹੱਥ ਨਹੀਂ ਚੱਕ ਸਕਦਾ, ਇਹ ਕਿਸੇ ਦਾ ਅਧਿਕਾਰ ਨਹੀਂ ਹੈਗਾ।
ਅਤੇ ਜਦ ਅਸੀਂ ਉਹਨਾਂ ਨੂੰ ਪੁੱਛਿਆ ਵੀ ਤੁਹਾਡੇ ਕੋਲ ਵੀਡੀਓ ਸੀਗੀ, ਵੀ ਤੁਸੀਂ ਇਹਨਾਂ ਦੇ ਖਿਲਾਫ ਕਿਉਂ ਨਹੀਂ ਐਕਸ਼ਨ ਲਿਆ, ਉਹ ਕਹਿੰਦੇ ਸਾਡੇ ਕੋਲ ਤਾਂ ਵੀਡੀਓ ਹੀ ਹੈ ਨਹੀਂ। ਅਤੇ ਉਹਨਾਂ ਨੇ ਮਤਲਬ ਉੱਥੇ ਪੁਲਿਸ ਥਾਣੇ ਦੇ ਵਿੱਚ ਜਦੋਂ ਅਸੀਂ ਕੰਪਲੇਂਟ ਕੀਤੀ ਸੀ, ਉਹਨਾਂ ਨੇ ਇਹ ਗੱਲ ਕਹੀ ਸੀ ਵੀ ਤੁਸੀਂ ਆਪਣਾ ਅਰੇਂਜਮੈਂਟ ਰੱਖੋ ਵੀ ਮੁੰਡਾ ਅਸੀਂ ਲੈ ਕੇ ਆਵਾਂਗੇ। ਪੁਲਿਸ ਵਾਲਿਆਂ ਨੇ ਇਹ ਗੱਲ ਬੋਲੀ ਸੀ, ਬਰਨਾਲੇ ਸਦਰ ਥਾਣੇ ਦੇ ਆ ਉਹ, ਜਿਨ੍ਹਾਂ ਨੇ ਬਿਆਨ ਲਏ ਸੀ ਹੋਸਪਿਟਲ ਦੇ ਵਿੱਚ ਬੈਠ ਕੇ, ਅਤੇ ਇੱਕ ਜਿਹੜੇ ਸਾਨੂੰ ਲੈ ਕੇ ਆਏ ਸੀ ਗੱਡੀ ਦੇ ਵਿੱਚ, ਉਹਨਾਂ ਨੇ ਕਹਿੰਦੇ ਤੁਸੀਂ ਟੈਨਸ਼ਨ ਨਾ ਲਓ ਵੀ ਅਸੀਂ ਮੁੰਡਾ ਲੈ ਕੇ ਆਵਾਂਗੇ, ਤੁਸੀਂ ਕਹਿੰਦੇ ਸਾਰਾ ਆਪਣਾ ਅਰੇਂਜਮੈਂਟ ਕਰੋ। ਫੋਨ ਕੀਤਾ ਸੀ ਅਤੇ ਜਦੋਂ ਸਵੇਰੇ ਸਾਡੀ ਗੱਲ ਹੋਈ ਆ, ਪਹਿਲਾਂ ਐਸ ਪੀ ਨਾਲ ਗੱਲ ਹੋਈ ਆ, ਅਸੀਂ ਉਹਨਾਂ ਨੂੰ ਸਾਫ਼ ਦੱਸਿਆ। ਐਸ ਪੀ ਦਾ ਨਾਮ ਭੁੱਲਰ ਸਿੰਘ ਆ ਕੁਛ। ਉਹਨਾਂ ਨੇ ਕਿਹਾ ਵਾ ਵੀ ਠੀਕ ਆ। ਅਸੀਂ ਉਹਨਾਂ ਨੂੰ ਦੱਸਿਆ ਵੀ ਸਾਡੇ ਤਾਂ ਪੈਲਸ ਦੇ ਵਿੱਚ ਸਾਰੇ ਰਿਸ਼ਤੇਦਾਰ ਆਏ ਹੋਏ ਆ, ਵੀ ਅਸੀਂ ਲੋਕਾਂ ਨੂੰ ਕੀ ਜਵਾਬ ਦੇਣਾ ਵਾ। ਜਦ ਅਸੀਂ ਉਹਨਾਂ ਨੂੰ ਇੰਨੀ ਗੱਲ ਬੋਲੀ ਆ, ਕਹਿੰਦਾ ਅੱਛਾ ਠੀਕ ਆ, ਕਹਿੰਦੇ ਅਸੀਂ ਤਾਂ ਡਿਟੇਲ ਕਢਾਉਂਦੇ ਫਿਰਦੇ ਹਾਂ ਵੀ ਕੌਣ ਸੱਚਾ ਕੌਣ ਝੂਠਾ, ਕਹਿੰਦੇ ਤੁਸੀਂ ਐਸ ਐਚ ਓ ਨਾਲ ਗੱਲ ਕਰੋ ਵੀ ਇੰਨੀ ਪੁਰਾਣੀ ਕਹਿੰਦੇ ਕੋਈ ਵੀ ਕਿਸੇ ਵੀ ਚੀਜ਼ ਦੀ ਡਿਟੇਲ ਨਹੀਂ ਨਿਕਲ ਸਕਦੀ ਕਿ ਮੁੰਡਾ ਤਾਂ ਕਹਿੰਦੇ ਬੇਕਸੂਰ ਆ। ਬਸ ਇਹੀ ਮੈਂ ਚਾਹੁੰਦੀ ਹਾਂ ਕਿ ਮੈਨੂੰ ਇਨਸਾਫ ਮਿਲਣਾ ਚਾਹੀਦਾ, ਮੁੰਡਾ ਸਾਹਮਣੇ ਪੇਸ਼ ਹੋਣਾ ਚਾਹੀਦਾ ਵਾ। ਤਿੰਨ ਸਾਲ ਹੋ ਗਏ ਆ, ਉਹ ਮਤਲਬ ਉਹਨਾਂ ਦੀ ਫੈਮਿਲੀ ਝੂਠ ਬੋਲੀ ਜਾਂਦੀ ਆ ਵੀ ਆਹ ਕੁਛ ਹੋਇਆ ਨਹੀਂ ਆ, ਵੀ ਇੱਦਾਂ ਕੁਛ। ਅਸੀਂ ਇੱਥੇ ਨਵਾਂਸ਼ਹਿਰ ਐਸ ਐਸ ਪੀ ਕੋਲ ਕੰਪਲੇਂਟ ਕੀਤੀ ਆ ਕੱਲ੍ਹ। ਸਾਨੂੰ ਕਿਸੇ ਦਾ ਨਹੀਂ ਆਇਆ। ਇੱਕ ਇੱਕ ਸੌ ਬਾਰਾਂ ਨੰਬਰ 'ਤੇ ਇੱਕ ਕਾਲ ਕੀਤੀ ਸੀਗੀ ਉਹਨਾਂ ਨੂੰ ਅਤੇ ਉਹਨਾਂ ਨੂੰ ਅਸੀਂ ਦੁਬਾਰਾ ਕੀਤੀ ਸੀਗੀ, ਉਹਨਾਂ ਨੇ ਫਿਰ ਬਰਨਾਲੇ ਤੋਂ ਐਸ ਐਚ ਓ ਤੋਂ ਕਰਵਾਇਆ ਸੀ। ਐਸ ਐਚ ਓ ਨੂੰ ਮੈਂ ਸਾਰੀ ਗੱਲ ਫਿਰ ਦੱਸੀ ਆ ਅਤੇ ਫਿਰ ਮੈਂ ਉਹਨਾਂ ਨੂੰ ਇਹ ਵੀ ਪੁੱਛਿਆ ਕਿ ਜਦੋਂ ਕੁੱਟਮਾਰ ਕੀਤੀ ਸੀ ਤੁਸੀਂ ਉਹਨਾਂ ਨੂੰ ਕਾਹਤੋਂ ਕੁਛ ਨਹੀਂ ਬੋਲੇ ਹੈਗੇ, ਵੀ ਜਿਹੜੇ ਬੰਦੇ ਨੇ ਤੁਹਾਡੇ ਨੇ ਵੀਡੀਓ ਬਣਾਈ ਸੀ ਉਹ ਬੰਦਾ ਬਾਅਦ 'ਚ ਵੀਡੀਓ ਡਿਲੀਟ ਕਰਕੇ ਕਹਿੰਦਾ ਮੈਂ ਤਾਂ ਕੋਈ ਵੀਡੀਓ ਹੀ ਨਹੀਂ ਬਣਾਈ ਹੈਗੀ, ਜਦ ਕਿ ਉਹਨੇ ਸਾਨੂੰ ਸਾਰਿਆਂ ਨੂੰ ਵੀਡੀਓ 'ਤੇ ਬੰਦੇ ਖੜ੍ਹੇ ਸੀ ਉਹਨਾਂ ਨੂੰ ਵੀ ਦਿਖਾਈ ਆ। ਅਤੇ ਉਹ ਕਹਿੰਦੇ ਨਹੀਂ ਸਾਨੂੰ ਪਤਾ ਨਹੀਂ। ਮੈਂ ਕਿਹਾ ਫਿਰ ਤਾਂ ਉਹ ਪੈਸੇ ਖਾ ਗਿਆ ਹੋਊਗਾ ਉਹਨਾਂ ਕੋਲ ਵੀ ਜਿਹੜੀ ਉਹਨੇ ਵੀਡੀਓ ਡਿਲੀਟ ਕਰ ਦਿੱਤੀ ਆ, ਅਤੇ ਵੀ ਤੁਸੀਂ ਤਾਂ ਉਹਨਾਂ ਨਾਲ ਰਲੇ ਮਿਲੇ ਆ। ਜਦੋਂ ਅਸੀਂ ਰਾਤ ਨੂੰ ਸਰ ਕੰਪਲੇਂਟ ਕਰਨ ਗਏ ਆ ਉੱਥੇ, ਵੀ ਇੱਕ ਬੰਦੇ ਨੇ ਉੱਥੇ ਪਹਿਚਾਣ ਕੀਤੀ ਆ ਵੀ ਕਹਿੰਦੇ ਲਖਵੀਰ ਸਿੰਘ, ਤੁਸੀਂ ਫੋਟੋ ਦਿਖਾਈਓ। ਜਦੋਂ ਮੈਂ ਫੋਟੋ ਦਿਖਾਈ ਮੁੰਡੇ ਦੀ ਅਤੇ ਮੁੰਡੇ ਦੇ ਘਰਦਿਆਂ ਦੀ, ਮੁੰਡਾ ਪਹਿਲਾਂ ਪੁਲਿਸ ਵਾਲਾ ਕਹਿੰਦਾ ਵੀ ਹਾਂ ਮੈਂ ਜਾਣਦਾ ਵਾਂ, ਮੈਂ ਠੀਕਰੀਵਾਲ ਤੋਂ ਹੀ ਹਾਂ, ਅਤੇ ਉਹਨੇ ਇਹ ਗੱਲ ਬੋਲੀ ਆ। ਫਿਰ ਬਾਅਦ ਵਿੱਚ ਕਹਿੰਦਾ ਨਹੀਂ, ਕਹਿੰਦਾ ਜਾਣ ਪਛਾਣ ਤਾਂ ਨਹੀਂ, ਵੈਸੇ ਮੈਂ ਠੀਕਰੀਵਾਲ ਤੋਂ ਹਾਂ, ਪਰ ਕਹਿੰਦਾ ਮੈਨੂੰ ਪਤਾ ਨਹੀਂ ਆ। ਫਿਰ ਉਸ ਬੰਦੇ ਤੋਂ ਹੀ ਸਾਰੀ ਗੱਲ ਰਾਤ ਨੂੰ ਹੋਈ ਕਿ ਹਾਂ ਵੀ ਤੁਹਾਡੇ ਫੈਮਿਲੀ ਦੇ ਵਿੱਚ ਕੋਈ ਆਉਣਾ। ਜਦੋਂ ਅਸੀਂ ਸਵੇਰੇ ਗਏ, ਉਹਨਾਂ ਨੇ ਪਹਿਲੇ ਬੰਦੇ ਉੱਥੇ ਇਕੱਠੇ ਕੀਤੇ ਹੋਏ ਸੀਗੇ।